ਮਿੱਤਰਾ ਕਹਿੰਦੇ ਇੱਕ ਗੁੱਡਾ ਚਾੜਤਾ ਮੁੰਡਿਆਂ ਨੇ।
ਤੇ ਉੱਡਣ ਹੀ ਨਹੀਂ ਦਿਆ, ਆ ਢੇਰੀ ਲਾਈ ਡਿਸ਼। ਤੂੰ ਤੂੰ ਡਿਸ਼ ਕਿਹੜੇ ਵੇਲੇ ਵਾਲੀ?
ਚਾਚਾ ਡਿਸ਼ ਤੇ ਚੱਲਦਾ ਹੀ ਕੁਛ ਨਹੀਂ ਤੇ।
ਓਹੋ ਓਹੋ, ਆ ਫੜ ਲਗਾ।
ਆ ਵੱਢੀ ਗਈ ਵੀਰ ਦੀ।
ਓਏ, ਆ ਵੀ ਗਈ, ਓਏ ਉਹ ਵੀ ਟੁੱਟ ਗਿਆ।
ਲੈ
ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? Welcome to my our new blog. ਅੱਜ ਦੇ ਦਿਨ ਤੋਂ ਅੱਜ ਦੇ ਬਲੌਗ ਦੀ ਹੁੰਦੀ ਸ਼ੁਰੂਆਤ। ਤੇ ਅੱਜ ਅਸੀਂ ਬੈਠੇ ਆ ਵਿਹਲੇ ਤੇ ਗੁੱਡੇ ਪਏ ਸੀ ਵਾਵਾ ਘਰੇ ਤੇ ਆਂਦੇ ਡਾਉਣੇ ਆ ਗੁੱਡੇ ਗੱਡੇ ਚੱਕ ਲਏ ਆ। ਇੱਧਰ ਵੀ ਪਏ ਆ ਵੇ ਹੋਰ ਆ ਸਮੇਂ ਪੇਚੇ ਲਾਉਣੇ ਆ। ਚੱਲ ਇੱਧਰ ਵੇਖ ਡਾਇਆ ਵੇ, ਇੱਧਰ ਪਹਿਲਾਂ ਹੀ ਡਾਇਆ ਵੇਖ।
ਸਾਡੀ ਗੁੱਡਾ ਨਹੀਂ ਚਾਹੀਦੇ।
ਚੱਲ ਆਓ ਜੀ,
ਓਏ ਆ ਕੀ ਬਣਿਆ ਯਾਰ, ਮੈਂ ਗੰਢ ਤੇ ਬੜੀ ਮਾੜੀ
ਉਹ ਧਾਗਾ ਇਹਨਾਂ ਦੇ ਡਾਉਣੇ ਆ, ਹੋਰ ਕਦੇ ਨਾ ਡਾਉਣਾ।
ਲੈ ਗੁੱਡਾ ਹੀ ਪਾੜ ਕੇ ਆਉਂਦੇ।
ਚੱਲ ਹੁਣ ਇਹ ਅਸੀਂ ਥੋੜਾ ਉਹ ਟੇਪਾ ਵੀ ਲੈ ਕੇ ਆਓ, ਉਹ ਟੇਪਾ ਲੈ ਕੇ ਆ।
ਨੁਸਕਾਨ ਹੀ ਕਰੀ ਜਾਂਦੇ ਨੁਸਕਾਨ।
ਉਹ ਟੇਪਾ ਨਹੀਂ ਹੈਗੀ?
ਨਹੀਂ ਯਾਰ, ਟੇਪਾਂ ਕਿੱਥੇ ਹੈਗੀਆਂ?
ਉਹ ਮੇਰੇ ਘਰੇ ਜਾ, ਕਾਲੀ ਟੇਪਾ ਹੋਣੀ ਉੱਥੇ, ਫੜ ਲਿਆ।
ਇੱਧਰ ਇੱਧਰ ਕਿੱਥੇ ਟੁੱਟ ਗਈ ਏ?
ਕਾਲੀ ਤੇ ਆਪਣਾ ਗੁੱਡਾ ਭਰ ਆਂਦਾ।
ਇੱਧਰ ਕਿੱਥੇ ਟੁੱਟ ਗਈ?
ਉਹ ਕਾਲੀ ਟੇਪਾ ਤੋਂ ਉਹ ਚਿੱਟਾ ਦੂਜਾ ਨਹੀਂ ਨਹਾਉਣਾ ਹੀ। ਜਾਂ ਫੜ ਫਿਰ। ਚਲੋ ਮੈਂ ਵੀ ਡਾਉਣਾ ਆ, ਮਿਲਦਾ ਤੁਹਾਨੂੰ, ਪੇਚੇ ਪੂਚੇ ਲਾਵਾਂਗੇ ਆਪਾਂ। ਇਹ ਨਹੀਂ ਹੈ ਕਿ ਪੇਚੇ ਨਹੀਂ ਲਾਵਾਂਗੇ, ਪੇਚੇ ਜ਼ਰੂਰ ਲਾਵਾਂਗੇ। ਲੈ ਵੀ ਮਿੱਤਰਾ, ਹਵਾ ਬੜੀ ਵਧੀਆ ਚੱਲਣ ਦੀ ਆ ਤੇ ਸਾਡਾ ਇਰਾਦਾ ਪਤੰਗ ਉਡਾ ਲਈਏ, ਪਤੰਗਾਂ ਪਈਆਂ ਤੇ ਵਿਹਲੇ ਹੈਗੇ ਆ। ਉਹ ਇੱਕ ਡਾਤਾ ਹੈ ਤੇ ਪਤੰਗਾਂ ਲੈਣ ਚੱਲਦੇ ਆ। ਹਾਂ ਐ ਮਿੱਤਰਾ, ਬੰਦੇ ਆਪਣੇ ਲੈ ਕੇ ਚੜ ਗਏ ਪਤੰਗਾਂ ਜਾਂ ਤਾਂ, ਤੇ ਆਪਾਂ ਬੰਦਾ ਮਿਲ ਪਿਆ ਕੋਈ, ਉਹਦੇ ਨਾਲ ਚੱਲ ਗਏ। ਹਾਂ
ਡੋਰ ਕਿੱਧਰ ਹੀ ਖਲੋਇਆ? ਇੱਧਰ ਇੱਧਰ ਮੈਂ ਡੋਰ ਮੇਰੀ ਆਉਂਦੀ ਨਹੀਂ ਆਉਂਦੀ।
ਲੈ ਇਹ ਕਦੇ
ਉਹ ਮਾਮਾ ਪਰੀ ਤੇ ਘੁੰਮਦੀ ਆ ਥੱਲੇ ਵੇ, ਉਹ ਘੁੰਮਦੀ ਭਰਾਵਾ।
ਉਹ ਕਿੱਥੋਂ ਘੁੰਮਦੀ ਆ?
ਸਾਡੀ ਤਾਂ ਪਤੰਗ ਨਹੀਂ ਚੜਨ ਦੀ।
ਚੜਨੀ ਕੀ ਆ? ਦਿਖਾ ਪਹਿਲਾਂ ਕਿਸ ਤਰ੍ਹਾਂ ਪਾਈਆਂ ਕਣਾਵਾਂ।
ਸਹੀ ਆ।
ਸਹੀ ਆ।
ਲਾ ਦੇ ਜਾ ਵੀਰ ਜੀ।
ਲੈ ਮਿੱਤਰਾ, ਕਣਾਵਾਂ ਪਾ ਦੀਆਂ ਈ। ਓਹੋ, ਡੋਰ ਨੀ ਡੋਰ ਨੀ ਲੱਥੀ।
ਲੈ ਵੀ ਮਿੱਤਰਾ,
ਸੇਵਕਾ ਕੰਮ ਖਤਰੇ ਵਾਲਾ ਹੀ।
ਕਹਿੰਦੇ ਪਤੰਗ ਨਹੀਂ ਚੜਨ ਦੀ।
ਇੱਕ ਮਿੰਟ ਕੱਢ ਦੇ। ਓਹੋ ਓਹੋ, ਸੇਵਕਾ ਕੰਮ ਖਤਰੇ ਵਾਲਾ ਹੀ।
ਇੱਧਰ ਵੀ ਆ ਕੇ ਸੇਵ ਕਰ ਹੋ ਗਿਆ ਇਹਨੂੰ ਕਰ
ਉਹ
ਉਹ ਆ ਸੇਵਕਾ,
ਥੋੜਾ ਜਿਹਾ ਕੰਮ।
ਸੇਵਕਾ ਹੌਲੀ ਬੜੀ ਕੀਤੀ ਜਾਂਦਾ।
ਟੈਂ
ਨਹੀਂ ਨਹੀਂ, ਉਹ ਇਹਦੀ
ਇਹ ਮਿੱਤਰਾ ਕਹਿੰਦੇ ਇੱਕ ਗੁੱਡਾ ਚਾੜਤਾ ਮੁੰਡਿਆਂ ਨੇ,
ਐ ਵੇ ਜਾਂਦਾ।
ਇਹ ਆਸਮਾਨੀ ਲਾਤਾ।
ਕਮਲਾ ਕਿੰਨੀ ਕੁ ਦੂਰ ਕਰਨਾ ਓਏ?
ਆ ਵੀਰ ਤਾਂ ਇਹ ਪਤੰਗ ਨਹੀਂ ਚੜਨ ਦੀ।
ਇਹ ਨਾ ਵੇ ਤੂੰ ਇੱਥੋਂ ਵੜਨੀ।
ਲਓ
ਮੇਰੀ ਉੱਡਣ ਤੇ ਸਾਡਾ ਤੇ ਉੱਡਣ ਹੀ ਨਹੀਂ ਦਿਆ। ਆ ਢੇਰੀ ਲਾਈ। ਮੇਰਾ ਇਰਾਦਾ ਮੈਂ ਵੀ ਡਾਲਾਂ। ਉਹ ਤੂੰ ਵੱਡਾ, ਤੂੰ ਵੱਡਾ ਜ਼ਿਆਦਾ ਡਾਲੇ।
ਇੱਧਰ ਕੀ ਸਾਹਮਣੇ, ਇੱਧਰ ਕੀ ਇਹ
ਇਹ ਟੁੱਟ ਜਾਣਾ ਤੇ ਟੁੱਟ ਜਾਣਾ, ਟੁੱਟ ਜਾਣਾ ਇਹ।
ਐ ਨਹੀਂ ਟੁੱਟਦਾ, ਇਹ ਨਹੀਂ ਜਾਂਦਾ ਕਿਤੇ।
ਡਿਸ਼ ਤੂੰ ਤੁਸੀਂ ਡਿਸ਼ ਕਿਹੜੇ ਵੇਲੇ ਲਾ ਲਈ?
ਅੱਛਾ ਡਿਸ਼ ਤੇ ਚੱਲਦਾ ਹੀ ਕੁਛ ਨਹੀਂ ਤੇ ਇਹਨੂੰ ਤੋੜੋ,
ਲੈ ਪੁੱਟ ਕੇ ਵੇਚ ਆਈਏ ਲੋਹੇ ਵਾਲੇ ਨੂੰ।
ਵੇਚਣੀ ਪੈਣੀ ਆ। ਇੰਨਾ ਬੜਾ ਹੱਥ ਪੜ ਗਿਆ
ਆਇਆ ਹੋਈ ਨਾ ਬੜਾ ਪਤੰਗ ਮੈਨੂੰ ਡਾ ਲੈਂਦੇ, ਆਪਾਂ ਵਧਾ ਕੇ ਪਿੱਛੇ ਲਾਵਾਂਗੇ। ਇਸ ਤਰ੍ਹਾਂ ਨਾ ਛੱਡ ਫਿਰ ਜਣੀ ਹੂੰ।
ਉਹੀ ਨਾ ਫਿਰ ਮੇਰੇ ਫਿਰਨੀ ਆ।
ਮੈਂ ਮਿੱਤਰ ਆਪਾਂ ਵੀ ਡਾਉਣੇ ਆ ਜੇ ਉੱਡ ਗਈ ਤੇ। ਉੱਡਣ ਤੇ ਦਈ ਨਹੀਂ ਵੈਸੇ, ਕਦੀ ਡਾਈ ਨਹੀਂ। ਪਤੰਗ ਲਿਆਣ ਕੇ ਰੱਖੀਆਂ ਸੀ ਉਤਰਾਂ ਦੀਆਂ ਹੀ, ਕਦੀ ਡਾਈ ਨਹੀਂ। ਚਲ ਡਾਉਣੇ ਆ। ਲੈ ਵੀ ਮਿੱਤਰਾ, ਇੱਕ ਟੁੱਟ ਗਿਆ ਗੁੱਡਾ, ਪਤੰਗ ਤੇ ਆਪਣੇ ਤੋਂ ਉੱਡੀ ਨਹੀਂ ਆ ਤੇ ਗੁੱਡੇ ਉੱਡੇ ਆ ਦੋਵੇਂ ਹੀ। ਤੇ ਪੇਚਾ ਪਾਉਣੇ ਆ, ਵੇਖਦੇ ਕੀ ਸਮਾਂ ਜਾ ਰਿਹਾ।
ਕੰਮ ਪੇਚਿਓ ਪੇਚੀ।
ਓਏ ਪਾਲਾ, ਹੱਥ ਵੱਡੇ ਜਾਂਦੇ ਈ।
ਚਲੋ ਇਹ ਲੈ ਆ ਗਿਆ, ਮੈਂ ਆ ਗਿਆ।
ਆਏ ਵੇਖੋ ਹੁਣ ਕਿੱਥੇ ਲੱਗੀ ਜਾਂਦੀ।
ਤੇ ਮੇਰਾ ਹੱਥ ਲੱਗੋ ਪਾਣੀ।
ਹਵਾ ਬਹੁਤ ਹੀ ਜ਼ਿਆਦਾ ਤੇਜ਼ ਆ।
ਉਹ ਡੋਰ ਅੜ ਗਈ, ਡੋਰ ਅੜ ਗਈ, ਡੋਰ ਅੜ ਗਈ,
ਓਏ ਡੋਰ ਅੜ ਗਈ, ਡੋਰ ਅੜ ਗਈ। ਓਏ ਇੱਧਰ ਵੀ ਆ।
ਮਿੱਤਰਾ ਗੁੱਡੇ ਬੜੇ ਵੱਧ ਗਏ, ਪੇਚੇ ਪੈ ਗਏ। ਲੈ।
ਓ ਡੋਰ ਅੜ ਗਈ। ਓਏ ਹੱਥ ਪਾਟੀ ਜਾਂਦੇ
ਬੜੀ ਗਈ। ਇਹ ਨਿਕਲ ਗਿਆ, ਇਹ ਨਿਕਲ ਗਿਆ।
ਵੇ, ਗੁੱਡੇ ਜ਼ਿਆਦੇ ਵੱਧ ਗਏ ਆ।
ਗੁੱਡੇ ਜਾਣੇ ਵਾਲੀ
ਕੋਈ ਨਹੀਂ, ਗੁੱਡੇ ਵੱਧ ਗਏ ਆ ਤੇ
ਹਾਂ
ਉਹ ਥੋੜਾ ਬਾਅਦ ਜਾਣਾ ਗਿਆ ਜੰਮਣਾ ਬਾਅਦ ਬੜਾ ਗਿਆ, ਇਹ ਟੁੱਟ ਜਾਣਾ ਹੁਣ ਤੇ।
ਕੋਈ ਨਹੀਂ ਟੁੱਟ ਜਾਣਾ ਤੇ ਤੈਨੂੰ ਕੌਣ ਆਂਦਾ ਈ ਟੱਡਾ?
ਖਲੋਇਆ ਓਏ, ਫੋਨ ਕਰਦਾ ਤੇਰੇ ਨਾਲ ਦੋ ਹੱਥ ਮੈਂ ਐ ਕਿ ਨਹੀਂ ਯਾਰ, ਕਿ ਨਹੀਂ ਮੁੰਡਾ ਜਾਂ ਤੇਰਾ ਜਾਂ ਮੇਰਾ।
ਆ ਇਹ ਥੱਲੇ ਨਹੀਂ ਆਉਂਦਾ ਈ।
ਆ ਹੁਣ ਪੁੱਤ, ਹੁਣ ਕੱਢ ਕਿੱਥੇ ਕੱਢਣਾ ਈ? ਇਹਨਾਂ ਤਾਂ ਹੀ ਤੇਰੇ ਆਉਣਾ, ਤੇਰੇ ਆਉਣਾ ਹੀ
ਖਲੋਇਆ ਕਰਦੇ ਕੋ ਨਾ ਕੋ।
ਆਹੀ ਗੱਲ ਆ ਨਾ।
ਉਹ ਖਲੋਇਆ ਨਹੀਂ ਲਾਉਂਦਾ।
ਆਹ ਇਸ ਤਰ੍ਹਾਂ ਥੋੜਾ ਫਿਰ ਮੈਂ ਵੀ ਆ ਫਿਰ ਮੇਰੇ ਮੈਂ ਵੀ
ਓਏ ਆ ਲਾਗੇ ਨਾ, ਲਾਗੇ ਨਾ ਲਿਆ ਫਿਰ। ਓਏ ਇੱਥੋਂ ਨਹੀਂ ਪੇਚ ਲਾਉਣਾ, ਓਏ ਇੱਥੋਂ ਨਹੀਂ ਲਾਉਣਾ। ਖਲੋਇਆ ਨਾ, ਉੱਥੇ ਆਦੀ ਜਗ੍ਹਾ ਜਾ, ਆਦੀ ਜਗ੍ਹਾ।
ਉਹ ਹਾਂ ਥੋੜਾ ਗੱਲ ਆ। ਓਏ ਮੇਰਾ ਨਹੀਂ, ਮੇਰਾ ਨਹੀਂ ਨਾ ਲੱਥਣਾ,
ਓਏ ਓਏ ਆਪਦੀ ਜਗ੍ਹਾ ਜਾ, ਮੈਂ ਸੁੱਟ ਲੱਗਾ ਮੈਂ, ਆਪਦੀ ਜਗ੍ਹਾ ਜਾ।
ਮੇਰਾ ਨਹੀਂ ਨਾ ਲੱਥਣਾ।
ਉਹ ਜਗ੍ਹਾ ਤੇ ਜਾ ਆਪਦੀ, ਸੁੱਟਦਾ ਖਲੋਇਆ ਆ।
ਮੈਂ ਤਾਂ ਜਗ੍ਹਾ ਤੇ ਨਹੀਂ
ਬਸ ਇੱਥੇ ਰਹਿ, ਥੋੜਾ ਨੀਵਾਂ ਕਰ, ਨੀਵਾਂ ਕੇ ਹੋਣਾ ਨਹੀਂ।
ਤੇਰੀ ਚੱਲੀ ਚੱਲੀ ਤੇਰੀ।
ਦੂਜੀ ਦੂਜੀ ਡੋਰ ਆ ਗਈ। ਉਹ ਨੀਲੀ ਨੀਲੀ ਓਏ ਆ ਗਈ, ਬਣ ਗਿਆ, ਚਲ ਗਈ ਨਾਲੇ।
ਓਏ ਆ ਗਈ ਆ। ਓਏ ਆ ਤੇ ਧੱਕਾ, ਓਏ ਆ ਤੇ ਧੱਕਾ,
ਨਹੀਂ ਵੇ, ਨਹੀਂ ਵੇ, ਯੇ
ਓਏ ਆ ਨੀ ਗੱਲ, ਆ ਤੇ ਧੱਕਾ।
ਆ ਗੁੰਦਰਾ ਚਲ ਗਿਆ ਨਾਲੇ ਹੀ।
ਓਏ ਆ ਗੁੱਡਾ ਫੜੀ ਜੁੱਟ ਤੋਂ, ਜਾਂ ਤੇਰੀ ਨਹੀਂ ਹੈਗੀ ਤੇ ਜਾਂ ਮੇਰੀ ਨਹੀਂ ਹੈਗੀ।
ਉਹ ਨਹੀਂ, ਹੁਣ ਹੁਣ ਉਧਰ ਚੱਲ ਜਾਣੀ ਆ ਤੇ ਉਧਰ
ਬਹੁਤਾ ਕੱਸ ਕਹਿੰਦੇ ਮੁੰਡੇ ਨੂੰ।
ਉਹ ਤੇਰਾ ਗੁੱਡਾ ਘੁੰਮਣ ਡਿਆ ਏ।
ਤੇ ਮੇਰਾ ਗੁੱਡਾ ਘੁੰਮਣ ਦਾ ਤੇ ਮੈਨੂੰ ਕੀ ਲੋੜ ਹੈ ਕਿ ਦੱਸ।
ਇੱਧਰ ਕਹਿੰਦਾ ਵੀਰ ਆ ਗਏ। ਗੁੱਡੇ ਵਾਦੇ ਬੜੇ ਗਏ ਆ ਤੇ ਹਾਂ ਕਿੱਥੇ ਚਲੋ।
ਵੱਢੀ ਗਈ ਮੇਰੀ।
ਆ ਗਈ।
ਆ ਵੱਢੀ ਗਈ ਵੀਰ ਦੀ।
ਓਏ
ਓਏ ਉਹ ਵੀ ਗਈ, ਓਏ ਉਹ ਵੀ ਟੁੱਟ
ਲੈ
ਬੜੀ ਡੋਰ ਤੇ ਬੜੀ
ਗਿਆ।
ਲੈ ਦੋਵੇਂ ਵੱਢੇ ਗਏ ਨੇ।
ਓਹੋ ਉਹ ਦੋ-
ਬੜੀ ਆਦੀ ਓਏ ਤੇਰੀ ਵੀ।
ਆ ਗਿਆ, ਮੇਰਾ ਟੁੱਟ ਗਿਆ, ਮੇਰਾ ਤਾਂ ਸਿੱਧਾ ਹੀ ਨਹੀਂ ਹੋਇਆ।
ਆ ਜਾਂਦੇ
ਚਾਚਾ ਕਿਤੇ ਡੋਰ ਗਈ ਓਏ, ਦੂਜੀ ਨਾਲੇ ਹੀ ਨੀਲੀ।
ਆ ਬਾਈ, ਓ ਇੱਧਰ ਇਹ ਕੰਜਰ।
ਜਵਾਨੋ, ਗੁੱਡਾ ਬਹੁਤ ਵੱਡਾ ਲੈ ਗਏ ਅਸੀਂ, ਹੱਥ ਪਾੜਨ ਤੇ ਆ ਗਏ ਆ ਤੇ
ਗੁੱਡੇ ਦੋਵੇਂ ਹੋ ਗਏ। ਡੋਰ ਹੀ ਬੜੀ ਚਲ ਗਈ ਇਹਦੇ।
ਆਪਾਂ ਨਿੱਕੇ ਖੜੀਏ ਜਵਾਨਾ। ਆਵੇ ਗਟੂਏ ਬਾਹਰ ਆਈ, ਖਲੋ ਜਾ।
ਹੁਣ ਕਹਿੰਦੇ
ਆਵੇ ਪਏ ਇੱਥੇ ਆਵੇ
ਵੇਖੋ,
ਆ ਫੜ ਲੈ ਯਾਰ, ਵੱਡੇ ਵੱਡੇ ਗੁੱਡੇ ਆਵੇ। ਆ ਇੱਕ ਖੜਦੇ ਆ, ਲਿਪੋ ਜੇ ਖੜਦੇ ਆ। ਆਹ ਸਟਾਈਲ ਖਾ ਤੂੰ ਆਪਣੇ ਫੈਨਸ ਨੂੰ। ਓਹੋ ਅੱਛਾ ਜੀ, ਰਹਿਣਾ ਗੁੱਡੇ ਲੈ ਆ ਕਰ ਚੱਕ ਸੱਟ ਨਾ ਕੰਮ ਲੈ ਜਾ।
ਕਰੋ ਚੈੱਕ ਮਿੱਤਰੋ।
ਆਵੇ ਛਾਜੀਆਂ ਇਹਦੀਆਂ ਬਲਾਵਾਂ ਪਈਆਂ। ਪਿੱਚ ਤੇ ਹੀ ਮਾਰਨੀ ਖਿੱਚ ਖੁੱਚ ਸੀ ਤੇ ਉਹ ਬਾਅਦ ਹੀ ਬੇਸ ਤੇ ਗਏ ਤੇ ਆਵੇ ਓਏ ਆ ਆ ਕੰਮ ਚੰਗਾ ਜੀ।
ਕਹਿੰਦੇ ਆ ਪੰਜਾਂ ਪੰਜਾਂ ਵਾਲੀਆਂ ਵਧੀਆ, ਦੂਜੇ ਦੇ ਹੱਥ ਵੱਢਣ ਤੱਕ ਜਾਂਦੇ ਆ ਤੇ।
ਨਿੱਕੇ ਨਿੱਕੇ ਜਿਹੇ ਤੇ ਹੋਰ ਗੁੱਡੇ ਲੈ ਜਵਾਨੋ ਫੜ। ਠੀਕ ਹੈ। ਓਏ ਆ ਜ਼ਿਆਦਾ ਨਹੀਂ ਰਹਿਣੀ ਆ। ਆ ਜਿਹੜਾ ਇੱਧਰ ਐਕਸੀਡੈਂਟ ਹੋਇਆ ਵੀਰ ਦਾ, ਉਹ ਬਹੁਤ ਸੋਹਣਾ ਡਿਜ਼ਾਈਨ ਹੈ, ਨਾਲ ਮੋਟਾ ਬਹੁਤ ਸੋਹਣਾ। ਚਲੋ ਮਿਲਦੇ ਜਾ ਕੇ।
ਲੈ ਵੀ ਮਿੱਤਰਾ, ਆਪਣਾ ਇੱਕ ਗੁੱਡਾ ਨਾ ਟੁੱਟ ਗਿਆ ਸੀ, ਉਹ ਕੋਠੀ ਤੇ ਡੇ ਪਿਆ ਸੀ ਤੇ ਹੁਣ ਇਹਦੀ ਵੱਢੀ ਗਈ ਤੇ ਮੇਰਾ ਟੁੱਟ ਗਿਆ, ਮੇਰਾ ਗੁੱਡਾ ਟੁੱਟ ਗਿਆ ਸੀ, ਇਹਦੀ ਵੱਢੀ ਗਈ ਆ। ਤੇ ਉਹ ਕੀ ਕੱਢ ਕੇ ਲਿਆਇਆ, ਉਹ ਕਦੀ ਵੀ ਨਹੀਂ ਉੱਡਣਾ ਇਹ ਤੇ, ਇਹ ਫੁੱਲ ਵਜਨ ਨਹੀਂ ਉੱਡਦਾ ਸੀ ਹੜ ਤੋਂ ਤੇ ਤੂੰ ਤੇ ਫਿਰ ਬੜੀ ਦੁਆ ਤੇ ਹਵਾ ਹੀ ਨਹੀਂ ਹੈਗੀ ਮਾਸਾ ਜੀ ਨੇ ਵੀ। ਉਹ ਇਹਦਾ ਵੀ ਪ੍ਰਸ਼ਨ ਕਰਦੇ ਉਹ ਲੈ ਤੇ
ਪ੍ਰਸ਼ਨ ਇਹ ਜਵਾਬ ਹੈ ਡਾਕਟਰਾਂ ਨੂੰ, ਜਵਾਬ ਹੈ।
ਆਵੇ ਉਹ ਆਵੇ ਇੱਧਰ,
ਇਹ ਰਿਸ਼ਤੇਦਾਰ ਕਰੋ ਇਕੱਠੇ, ਲੂਦੋ ਇਹਨੂੰ ਕੰਜਰ ਨੂੰ ਲੂਦੋ
ਓਏ ਆ ਇੱਥੇ ਲਾਉਣ ਵਾਲੀ, ਇੱਧਰ ਲਾ ਦੇ ਤੇ ਉਹ ਪਰਲੇ ਬੰਨੇ ਲਾ ਦੇ। ਤੇ ਆਹ ਲਾਸਟ ਆ, ਖਿੱਚਾਂ ਮਾਰਨੀਆਂ ਅੱਜ, ਠੀਕ ਆ।
ਖਿੱਚਾਂ ਮਾਰਨੀਆਂ।
ਫੇਰ ਆਪਾਂ ਚੱਲਦੇ ਆ ਜਿੱਥੇ ਤੂੰ ਆਖਿਆ ਓਏ ਉੱਥੇ ਚੱਲਦੇ ਆ।
ਆਹੋ
ਤੇ ਲਾਸਟ ਆ ਖਿੱਚਾਂ ਮਾਰਨੀਆਂ, ਜਿਹਦੀ ਵੱਢੀ ਗਈ ਵੱਢੀ ਗਈ, ਜਿਹਦੀ ਰਹਿ ਗਈ ਰਹਿ ਗਈ, ਤੇ ਲਾਉਣੀ ਨਹੀਂ ਆ, ਤੋੜ ਕੇ ਛੱਡਣੀ ਆ,
ਆਹੋ
ਤੋੜਨੀ ਆ
ਠੀਕ ਆ?
ਹਾਂ ਪੱਕੀ
ਪੱਕਾ?
ਹੱਥੋਂ ਹੀ ਤੋੜਨੀ।
ਗੱਲ ਹੈ।
ਚੱਲ ਠੀਕ ਆ। ਜਿਹਦੀ ਵੱਢੀ ਗਈ ਵੱਢੀ ਗਈ, ਜਿਹਦੀ ਰਹਿ ਗਈ ਰਹਿ ਗਈ, ਪਰ ਲਾਉਣੀ ਨਹੀਂ ਆ, ਤੋੜ ਕੇ ਛੱਡਣੀ ਆ। ਤੂੰ ਵੀ ਡਾਲਾ ਹੁਣ।
ਆ ਪਾਸ਼ ਗੁੱਡਾ
ਇੱਕ ਉਹ ਪਰਲੇ ਬੰਨੇ ਗੁੱਡਾ ਡਿੱਗਾ, ਜਾਂ ਚੁੱਕ ਲਿਆ। ਲੈ ਵੀ ਮੈਂ ਤੇਰਾ ਗੁੱਡੇ ਗਏ ਉੱਡ। ਤੇ ਹੁਣ ਖਿੱਚੋ ਖਿਚਾਈ ਵਾਲਾ ਕੰਮ ਆ, ਲਾਸਟ ਪੇਚਾ ਆ, ਜਿਹਦੀ ਵੱਢੀ ਗਈ ਵੱਢੀ ਗਈ। ਚੱਲ ਆਏ ਹੋ ਸਿੱਧਾ।
ਚੱਲ ਫਿਰ ਤੂੰ ਬੜਾ ਮੱਛਰਿਆਂ ਵਾਲੀ ਫਿਰਦਾ।
ਉਹ ਨਹੀਂ ਹਵਾ ਹੀ ਜ਼ਿਆਦੀ।
ਅੱਛਾ ਇੱਕ ਵੱਢ ਕੇ ਗਰੀਬ ਦੀ ਤੇ ਹੁਣ ਤੂੰ ਜ਼ਿਆਦਾ ਮੱਛਰਿਆ
ਓਏ ਓ ਪਤੀਣੀ ਜੀ ਭੱਜੀ ਫਿਰਦੀ। ਓਏ ਆ ਜਾ ਹੁਣ।
ਥੋੜਾ ਘੁੰਮ ਲੈਂਦੇ
ਕਹਿੰਦੇ ਗੁੱਡੇ ਪਾਟੀ ਜਾਂਦੇ ਆ,
ਗੁੱਡੇ ਉਹ ਡੇ ਪਈ, ਉਹ ਡੇ ਪਈ।
ਕੰਮ ਖਿੱਚੋ ਖਿੱਚੀ ਹੋ ਗਏ।
ਨਹੀਂ ਪਿਆਰ ਰਹਿੰਦੇ ਹਲੇ, ਡੱਕ ਦੇ ਡੱਕ ਦੇ, ਜਦੋਂ ਤੈਨੂੰ ਮੈਂ ਆਖਿਆ ਤੇ ਡੱਕ ਦੇ।
ਤਾਂ ਕਰ
ਲੈ ਇੱਕ ਗੁੱਡਾ ਡਿੱਗ ਹੀ ਪਿਆ ਇਹਦਾ,
ਓਏ ਡੱਕ, ਖੜ ਜਾ
ਕੰਮ ਖਿੱਚੋ ਖਿੱਚੀ
ਖੜ ਜਾ,
ਹੱਥਾਂ 'ਚ ਹੀ।
ਸਾਰਾ ਲਵਾ ਦਾ।
ਲੈ ਉਹਦੇ ਤੇ ਗੁੱਡੇ ਡਿੱਗੀ ਜਾਂਦੇ ਆ ਤੇ ਹੁਣ
ਪਰਾਂ ਕਰਕੇ ਚਲਾਉਣਾ ਨਾ। ਠੀਕ ਹੈ, ਖਿੱਚ ਹੁਣ ਤਾਂ ਨਹੀਂ ਡੱਕੀਆਂ। ਉਹ ਨਹੀਂ ਮੇਰਾ ਧੱਕਾ, ਗੁੱਡਾ ਬੜਾ ਘੁੰਮਦਾ ਉਹਦੇ।
ਉਹ ਸੁਣਾ ਤੂੰ ਖੇਤ ਨਹੀਂ ਡੱਕਣੀ ਫਿਰ ਤੂੰ ਖੇਤ ਡੱਕ
ਨਹੀਂ ਮੈਂ ਕਾਹਤੋਂ ਡੱਕਣੀਆਂ। ਉਹ ਲੈ ਉਹ ਕੀ ਹੋ ਗਿਆ?
ਕਹਿੰਦੇ ਝੱਪ ਪੈ ਗਿਆ,
ਉਹ ਤੂੰ ਫੜਨ ਪਈ।
ਕੋਈ ਨਹੀਂ ਗੁੰਝਲ ਪੈ ਗਈ ਤੈਨੂੰ। ਓਏ ਹੋਏ ਹੋਏ ਹੋਏ, ਓਏ ਆਹ ਕੀ ਗੱਲ ਆ, ਇੱਧਰ ਨੂੰ ਹੁਣ ਤੇ ਮੇਰਾ ਆਉਂਦਾ ਨਹੀਂ, ਬਾਹਾਂ ਪੀੜ ਹੋਣ ਲੱਗ ਪਈਆਂ।
ਮੈਂ ਘੁਮਾਉਣਾ ਹੈ।
ਕਹਿੰਦੇ ਮੁੜਕੋ ਮੁੜਕੀ ਹੋ ਗਏ ਆ।
ਐ
ਆਈ ਬਾਈ ਆ ਗਈ ਗੱਡੀ ਰੰਗੀ।
ਓ ਨਹੀਂ ਯਾਰ, ਧੱਕਾ ਯਾਰ, ਉਹ ਗਲਤ ਗੁੱਡੀ ਗਲਤੀ।
ਕਾ ਲੱਗਾ ਆ ਆ ਕਾਦੀ ਆ ਨਾ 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 ਵੱਡੀ ਆ ਆ ਦੇ ਦਮ ਤੇ, ਆ ਦੇ ਦਮ ਤੇ ਵੱਡੀ ਆ, ਰੋਈ ਜਾਓ ਰੋਈ ਜਾਓ, ਆ ਦੇ ਦਮ ਤੇ ਵੱਡੀ ਮੈਂ ਨਾ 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 ਰੋਣ ਡਿਆ ਬਾਈ, ਆ ਦੇ ਦਮ ਤੇ ਵੱਡੀ ਜਾ ਉਧਰ ਵੇ ਉਧਰ ਵੇ ਨਹੀਂ।
ਓਏ ਆ ਟੁੱਟ ਗਈ, ਉਹ ਟੁੱਟ ਗਈ, ਉਹ ਟੁੱਟ ਗਈ, ਆ ਜਾ, ਟੁੱਟ ਗਈ, ਟੁੱਟ ਗਈ, ਓਏ ਆ ਟੁੱਟ ਗਈ। ਆ ਵੇ ਇੱਧਰ, ਆ ਵੇ ਇੱਥੇ, ਆ ਵੇ, ਉਹ ਟੁੱਟ ਗਈ ਆ। ਉਹ ਜਾ ਪਰਾਂ ਵੱਡੀ ਦੰਦ। ਉਹ ਦਿਖਾ, ਦਾ ਦਿਖਾ ਖਿੱਚ ਕੇ। ਆ ਕਿੱਡਾ ਸੈੱਟ ਗੁੱਡਾ ਈ ਉਹ।
ਮੈਂ ਜਿੱਤ ਜਵਾਨੋ, ਜਿਵੇਂ ਕਿ ਪਤਾ ਤੁਹਾਨੂੰ ਸਾਰਿਆਂ ਨੂੰ, ਦਾਸ ਨਹੀਂ ਜਿੱਤ ਚੁੱਕੇ ਆ। ਤੇ ਹੁਣ ਕੀ ਬਣ ਲੱਗਾ ਵਾ, ਜਿਹੜਾ ਲਾਸਟ ਚੈਲੰਜ ਰਹਿ ਗਿਆ ਇਹ ਵੀ ਤੋੜ ਕੇ ਛੱਡਣੀ ਆ।
ਜਿੰਨੀ ਕੀ ਉੱਡੀ ਹੋਊਗੀ ਵਾਧੂ।
ਕਿੰਨੀ ਗੁੱਡੀ ਆ? ਬਾਬਾ ਹੀ ਉੱਡ ਗਈ।
ਤੇ
ਮੋਟਿਆ ਛੱਡੀਏ ਫਿਰ।
ਇੱਧਰ ਦੇਖ ਲਓ ਭਾਵੇਂ।
ਕੀ ਤੋੜਦੀ ਆ?
ਤੋੜਤੀ ਆ। ਚੱਲ ਆ ਗਿਆ।
ਕਿੱਥੇ ਆਪਣੀ ਗੁੱਡੀ? ਓਏ ਅਲਵਿਦਾ ਮੇਰੇ ਦੋਸਤ, ਅਲਵਿਦਾ, ਬਾਏ ਬਾਏ ਟਾਟਾ।
ਅੱਜ ਅੱਜ ਬਾਈ।
ਆਹ ਸਟਾਕ ਅਜੇ ਬਾਕੀ ਆ, ਇਹ ਕਿਸੇ ਦਿਨ ਜਿਸ ਦਿਨ ਫੇਰ ਫੇਰ ਆਹ ਉਹ ਪਤੰਗ ਹੋਣੀ ਉੱਡੀਆਂ ਹੀ ਨਹੀਂ ਤੇ।
ਇਹ ਇਹ ਤੇ ਹਾਲੇ ਬੜਾ ਪਿਆ, ਇਹ ਤਾਂ ਥੋੜਾ ਹੀ ਹਾਲੇ ਬੜਾ। ਜ਼ੋਰ ਲਾ ਕੇ ਮਰ ਗਏ, ਪਤੰਗਾਂ ਨਹੀਂ ਉੱਡੀਆਂ। ਇੱਥੇ ਕਰਦੇ ਹਾਂ ਵਲੌਗ the and. ਜੇ ਵਧੀਆ ਲੱਗਾ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।